ਜਿੱਦਣ ਉਹਦੀ ਡੈਥ ਹੁੰਦੀ ਹੈ, ਉਦਣ ਉਹਦੀ ਅਪਾਇੰਟਮੈਂਟ ਲੈਟਰ ਸੀ ਜੀ ਉੱਥੇ ਅੰਮ੍ਰਿਤਸਰ ਨੂੰ। ਪਰਮੇਸ਼ਰ ਹੀ, ਆਪਾਂ ਵੀ ਇਹਨੂੰ ਰੱਬ ਹੀ ਮੰਨਦੇ ਸੀ, ਪਰ ਪਰਮੇਸ਼ਰ ਨਹੀਂ, ਇਹ ਤੇ ਦਰਿੰਦਾ ਸੀ ਜੀ ਇੱਕ ਕਿਸਮ ਦਾ। ਇਹਨਾਂ ਨੇ ਆਉਂਦਿਆਂ ਹੀ ਅਗਲੇ ਦਿਨ ਜਿਹੜੀ ਆ ਅਲਟਰਾਸਾਊਂਡ ਨਹੀਂ ਹੋਣ ਦਿੱਤਾ ਬੇਟੀ ਦਾ।
ਜਿਸ ਚਰਚ ਨੂੰ ਜਾਂ ਜਿਸ ਪਾਸਟਰ ਨੂੰ ਤੁਸੀਂ ਰੱਬ ਦਾ ਰੂਪ ਜਾਣਦੇ ਸੀ, ਜੋ ਕੁਝ ਉੱਥੇ ਵਾਪਰਿਆ ਜਾਂ ਜਿਹੜੇ ਸ਼ਖਸ ਦੇ ਵੱਲੋਂ ਕੀਤਾ ਗਿਆ, ਤੁਹਾਡੀ ਆਸਥਾ ਜੁੜੀ ਹੋਈ ਸੀ, ਫਿਰ ਮਨ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਸਾਰੇ ਜਿਹੜੇ ਵਿਚਾਰ ਜਾਂ ਮਨ ਤੇ ਟੁੱਟਾ ਹੋਊਗਾ ਤੁਹਾਡਾ। ਮਾਪਿਆਂ ਦੇ ਕਈ ਸੁਪਨੇ ਹੁੰਦੇ ਆ, ਲੱਗਦਾ ਕਿ ਉਹ ਸੁਪਨੇ ਸਾਕਾਰ ਨਹੀਂ ਹੋਏ।
ਬੱਚੀ ਨੇ ਜੀ BCA ਕੀਤੀ ਸੀ ਜੀ, ਕਾਲਜ ਵਿੱਚ ਉਹਦੀ ਫੋਟੋ ਲੱਗੀ ਆ। ਕਿਤੇ ਘਰੋਂ ਬੇਘਰ ਹੋਏ ਦੇ ਆ, ਘਰ ਵੀ ਹੁਣ ਵੇਚ ਦਿੱਤਾ ਮੈਂ ਕੇਸ ਦੇ ਚੱਕਰ 'ਚ ਹੀ ਵੀ ਮੈਂ ਕੇਸ ਲੜਨਾ ਵਾ ਜੀ। ਪੁਲਿਸ ਵਾਲੇ ਵੀ ਦਬਕੇ ਮਾਰਦੇ ਸੀ, ਧੱਕੇ ਕਹਿੰਦੇ ਆ ਵੀ ਰਾਜੀਨਾਮਾ ਕਰ।
ਕਹਿੰਦੇ ਨੇ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਖੜੇ ਨੇ ਲੋਕ ਤੁਹਾਡੇ ਨਾਲ?
ਪਾਸਟਰ ਸ਼ਬਦ ਇਸਤੇਮਾਲ ਕੀਤਾ, ਤੈਨੂੰ ਆਪਾਂ ਆਪਣੀ ਬਰਾਦਰੀ ਵਿੱਚੋਂ ਛੇਕ ਦਾਂਗੇ, ਬਾਹਰ ਕੱਢ ਦਾਂਗੇ।
ਅੱਜ ਮਸੀਹ ਭਾਈਚਾਰਾ ਇਹਨਾਂ ਦੇ ਨਾਲ ਕੋਈ ਨਹੀਂ ਖੜਾ, ਉਲਟਾ ਇਹਨਾਂ ਤੋਂ ਐਂਟੀ ਹੋ ਗਏ ਨੇ। ਉੱਥੋਂ ਦਾ ਮੁਨਸ਼ੀ ਥਾਣੇ ਦਾ ਡਰਾ ਧਮਕਾ ਕੇ ਬਾਹਰ ਕੱਢ ਦਿੰਦਾ। ਜਿਵੇਂ ਬਲਜਿੰਦਰ ਕਹਿੰਦਾ ਪੁਲਿਸ ਪ੍ਰਸ਼ਾਸਨ ਮੇਰੇ ਨਾਲ ਹੈ, ਐਵੇਂ ਹੀ ਜਸ਼ਨ ਗਿੱਲ ਕਹਿ ਰਿਹਾ ਕਿ ਪੁਲਿਸ ਪ੍ਰਸ਼ਾਸਨ ਇਸ ਟਾਈਮ ਮੇਰੀ ਨਾਲ ਹੈ। ਇਹ ਰਿਕਸ਼ਾ ਚਲਾਉਂਦੇ ਨੇ, ਰਿਕਸ਼ੇ ਦੀ ਕਿੰਨੀ ਦਿਹਾੜੀ ਪੈਂਦੀ ਹੈ? 200, 250, ਉਹ ਵੀ ਨਹੀਂ ਪੈਂਦੀ। ਕਿਵੇਂ ਗੁਜ਼ਾਰਾ ਕਰਦੇ ਨੇ? ਅੱਜ ਉਹ ਗੁਰਦਾਸਪੁਰ 'ਚ ਘਰ ਵੇਚ ਕੇ ਦੂਜੇ ਥਾਂ ਸ਼ਿਫਟ ਹੁੰਦੇ ਆ। ਦੱਸੋ ਕਿੰਨੀ ਨਿਕੰਮੀ ਗੱਲ ਹੈ। ਘਰ ਤੋਂ ਬੇਘਰ ਕਰ ਦਿੱਤਾ ਗਿਆ ਇਹਨੂੰ। ਉਹ ਬੰਦਾ ਇੱਕ ਅੱਜ ਬਲਾਤਕਾਰ ਕਰਕੇ ਘਰੋਂ ਭੱਜਿਆ ਏ ਤੇ ਇਦਾਂ ਦੇ ਬੰਦੇ ਨੂੰ ਤਾਂ ਪਾਸਟਰ ਦਾ ਦਰਜਾ ਨਹੀਂ ਦੇਣਾ ਚਾਹੀਦਾ।
ਧਰਮ ਦੀ ਆੜ ਦੇ ਵਿੱਚ ਦਰਿੰਦਾ ਬਿਰਤੀ ਦੇ ਲੋਕਾਂ ਦੇ ਵੱਲੋਂ ਧੀਆਂ ਭੈਣਾਂ ਦੇ ਨਾਲ ਦੁਸ਼ਕਰਮ ਕੀਤੇ ਜਾਂਦੇ ਨੇ। ਅਜਿਹੇ ਦੇ ਵਿੱਚ ਬਜਿੰਦਰ ਪਾਸਟਰ ਦੇ ਮਾਮਲੇ ਤੋਂ ਬਾਅਦ ਬਹੁਤ ਸਾਰੇ ਪਾਸਟਰਾਂ ਦੇ ਪਾੜ ਖੁੱਲ੍ਹਦੇ ਨਜ਼ਰ ਆ ਰਹੇ ਨੇ। 2023 ਦੇ ਵਿੱਚ ਇੱਕ ਮਾਮਲਾ ਦਰਜ ਹੋਇਆ ਸੀ ਗੁਰਦਾਸਪੁਰ ਦੇ ਪਾਸਟਰ ਦੇ ਖਿਲਾਫ ਕਿ ਇੱਕ 22 ਸਾਲ ਦੀ ਲੜਕੀ ਦੇ ਨਾਲ ਦੁਸ਼ਕਰਮ ਕਰਨ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਇਸੇ ਨੂੰ ਲੈ ਕੇ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਡਿਮਾਂਡ ਕੀਤੀ ਜਾ ਰਹੀ ਹੈ। ਪੀੜਤ ਪਰਿਵਾਰ ਨੇ ਅੱਜ ਪ੍ਰੈਸ ਵਾਰਤਾਲਾਪ ਕੀਤਾ ਹੈ। ਉਹ ਪਾਸਟਰ ਕਿਹੜਾ ਹੈ, ਕਿਸ ਤਰੀਕੇ ਦੇ ਨਾਲ ਉਦੋਂ ਉਸ ਸ਼ਖਸ ਦੇ ਵੱਲੋਂ ਦੁਸ਼ਕਰਮ ਕੀਤਾ ਜਾਂਦਾ ਹੈ, ਗੱਲਬਾਤ ਕਰਦੇ ਹਾਂ। ਉਸ ਲੜਕੀ ਦਾ ਜਿਹੜਾ ਪੀੜਤ ਪਰਿਵਾਰ ਹੈ ਉਹ ਮੌਜੂਦ ਆ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਦੱਸੋ ਜੀ, ਜਿਸ ਪਾਸਟਰ ਦੀ ਤੁਸੀਂ ਗੱਲ ਕਰ ਰਹੇ ਹੋ, ਉਸ ਪਾਸਟਰ ਦਾ ਨਾਂ ਕੀ ਹੈ?
ਜਸ਼ਨ ਗਿੱਲ ਜੀ।
ਕਦੋਂ ਤੋਂ ਜੁੜੇ ਹੋ ਇਸ ਪਾਸਟਰ ਦੇ ਨਾਲ?
ਇਹਦੇ ਨਾਲ ਜੀ 1 ਸਾਲ ਪਹਿਲੇ ਜੁੜੇ ਸੀ। ਹਾਂਜੀ।
ਰੋਜ਼ ਹੀ ਆਉਣ ਜਾਣ ਬਣਿਆ ਸੀ ਤੁਹਾਡਾ?
ਹਾਂਜੀ, ਰੋਜ਼ ਆਉਂਦਾ ਜਾਂਦਾ ਸੀ ਜੀ।
ਕੋਈ ਰਿਸ਼ਤਾ ਨਾਤਾ ਸੀ ਜਾਂ ਕੋਈ ਕੀ ਗੱਲਬਾਤ ਹੋਈ, ਪੂਰਾ ਘਟਨਾਕ੍ਰਮ ਵਾਪਰਦਾ ਕਿਵੇਂ?
ਇਹ ਜੀ ਰਿਸ਼ਤੇ 'ਚ ਮੇਰਾ ਚਾਚਾ ਲੱਗਦਾ ਜੀ ਸ਼ਰੀਕੇ ਵਿੱਚੋਂ, ਤੇ ਸਾਡੇ ਘਰ ਆਉਣ ਜਾਣ ਬਣ ਗਿਆ। ਪਹਿਲੇ ਵੀ ਆਉਂਦੇ ਜਾਂਦੇ ਸੀ, ਫਿਰ ਪਾਸਟਰ ਦਾ ਕੰਮ ਕਰਨ ਲੱਗ ਪਏ। ਫਿਰ ਪਾਸਟਰ ਦੇ ਕਰਕੇ ਸਾਡੇ ਘਰ ਆਉਣ ਜਾਣ ਲੱਗ ਪਿਆ ਤੇ ਪ੍ਰੇਅਰ ਕਹਿੰਦਾ ਮੈਂ ਕਰਨਾ ਹੀ ਆ। ਕਦੇ ਰਾਤ ਨੂੰ ਆ ਜਾਣਾ, ਕਦੇ ਸਵੇਰੇ ਆ ਜਾਣਾ ਜੀ, ਪ੍ਰੇਅਰ ਕਰਨ ਦੇ ਬਹਾਨੇ ਪ੍ਰੇਅਰ ਕਰਦਾ ਰਿਹਾ ਜੀ।
ਘਰੇ ਆ ਕੇ ਪ੍ਰੇਅਰ ਕਰਦਾ ਸੀ?
ਹਾਂਜੀ।
ਪਿਤਾ ਪੁਰਖੀ ਤੁਸੀਂ ਪਾਸਟਰ ਨਾਲ ਜੁੜੇ ਹੋ?
ਹਾਂਜੀ।
ਤੁਸੀਂ ਪਿਤਾ ਪੁਰਖੀ, ਤੁਹਾਡੇ ਜਿਹੜੇ ਵੱਡ ਵਡੇਰੇ ਸੀ ਉਹ ਵੀ ਪਾਸਟਰਾਂ ਦੇ ਨਾਲ ਜੁੜੇ ਸੀਗੇ?
ਹਾਂਜੀ, ਹਾਂਜੀ, ਹਾਂਜੀ।
ਤੇ ਤੁਹਾਡੇ ਪਰਿਵਾਰ ਤੇ ਜਾਂ ਤੁਹਾਡੇ ਬੱਚਿਆਂ ਤੇ ਇਸ ਪਾਸਟਰ ਦਾ ਪ੍ਰਭਾਵ ਕਿਸ ਤਰ੍ਹਾਂ ਦਾ ਸੀ? ਕੀ ਮੰਨਦੇ ਸੀ ਤੁਸੀਂ ਉਹਨੂੰ?
ਆਪਾਂ ਜੀ ਉਹਨੂੰ ਆਪਣਾ ਗੁਰੂ ਮੰਨਦੇ ਸੀ ਜੀ, ਵੀ ਰੱਬ ਦਾ ਦਾਸ ਆ, ਪਰਮੇਸ਼ਰ ਹੀ, ਆਪਾਂ ਵੀ ਇਹਨੂੰ ਰੱਬ ਹੀ ਮੰਨਦੇ ਸੀ। ਪਰ ਪਰਮੇਸ਼ਰ ਨਹੀਂ, ਇਹ ਤੇ ਦਰਿੰਦਾ ਸੀ ਜੀ ਇੱਕ ਕਿਸਮ ਦਾ ਜੀ। ਹਾਂਜੀ।
ਤੇ ਬੱਚੇ ਵੀ ਤੁਹਾਡੇ ਉਹਦੇ ਕੋਲੇ ਆਉਣ ਜਾਣ ਬਣਿਆ ਸੀ ਜਾਂ ਘਰ ਦੇ ਵਿੱਚ ਵੀ ਆਉਂਦਾ ਜਾਂਦਾ ਸੀ? ਕਿੰਨਾ ਕੁ ਲਗਾਓ ਸੀਗਾ ਬੱਚਿਆਂ ਦਾ ਜਾਂ ਤੁਹਾਡੇ ਪਰਿਵਾਰ ਦਾ?
ਲਗਾਓ ਇਸ ਤਰ੍ਹਾਂ ਹੀ ਵੀ ਚਾਚੇ ਹੋਣ ਕਰਕੇ, ਨਾਤਾ ਹੋਣ ਕਰਕੇ ਤੇ ਲਗਾਓ ਜ਼ਿਆਦਾ ਸੀ ਜੀ। ਹਾਂਜੀ।
ਤੇ ਕੀ ਲੱਗਦਾ ਕਿ ਜਿਹੜਾ ਇਹ ਪਾਪ ਕੀਤਾ ਗਿਆ ਹੈ, ਕੋਈ ਕਰਮ ਕੀਤਾ ਗਿਆ, ਇਸ ਬਾਰੇ ਜਾਣਕਾਰੀ ਤੁਹਾਨੂੰ ਕਦੋਂ ਮਿਲਦੀ ਹੈ?
ਇਹ ਸਾਨੂੰ ਜੀ ਜਾਣਕਾਰੀ ਜਦੋਂ ਬੇਟੀ ਦੇ ਦਰਦ ਹੁੰਦੀ ਆ ਪੇਟ 'ਚ ਜੀ, ਤੇ ਉਦੋਂ ਸਾਨੂੰ ਪਤਾ ਲੱਗਦਾ ਵਾ 17-18 ਤਰੀਕ ਨੂੰ ਜੀ। ਹਾਂਜੀ।
ਇਸ ਗੱਲ ਦਾ ਪਤਾ ਲੱਗਦਾ ਕਿ ਇਹ ਕੰਮ ਹੋ ਗਿਆ?
ਹਾਂਜੀ, ਹਾਂਜੀ।
ਤੇ ਜਿਹੜੀ
ਇਹ ਕੰਮ ਹੋ ਗਿਆ ਜੀ ਨੀ, ਉਦੋਂ ਬੇਟੀ ਕਹਿੰਦੀ ਆ ਰਾਤ ਨੂੰ ਵੀ ਮੇਰੇ ਦਰਦ ਹੁੰਦੀ ਆ, ਤੇ ਘਰ ਦੇ ਕਹਿੰਦੇ ਵੀ ਦਰਦ ਬੇਟੀ ਦੇ ਹੋਣ ਡਈ ਆ ਤੇ ਦਵਾਈ ਲਿਆਉਣ ਜਾਣਾ। ਮੈਂ ਕਿਹਾ ਚਲੋ, ਆਪਾਂ ਹਸਪੀਟਲ 'ਚ ਲੈ ਗਏ ਆ ਜੀ। ਉੱਥੇ ਰਾਤ ਜਿਹੜੀਆਂ ਰਿਪੋਰਟਾਂ ਆਈਆਂ ਨੇ ਗੁਰਦਾਸਪੁਰ ਦੀਆਂ, ਉਹਨਾਂ ਨੇ ਕਿਹਾ ਵੀ ਇਨਫੈਕਸ਼ਨ ਆ ਤੇ ਐਡਮਿਟ ਕਰ ਲਿਆ ਵਾ ਜਿਹੜੇ ਪਹਿਲੇ ਡਾਕਟਰ ਸੀ। ਤੇ ਇੰਨਾ ਇਹ ਮਗਰੇ ਆ ਗਿਆ ਸਰਪੰਚ, ਇਹਦਾ ਭਰਾ ਡੈਨੀਅਲ ਗਿੱਲ ਪਾਸਟਰ ਦਾ, ਜਸ਼ਨ ਗਿੱਲ ਦਾ, ਤੇ ਇੱਕ ਅਣਪਛਾਤਾ ਵਿਅਕਤੀ ਆ ਗਿਆ ਜੀ। ਇਹਨਾਂ ਨੇ ਆਉਂਦਿਆਂ ਹੀ ਅਗਲੇ ਦਿਨ ਜਿਹੜੀ ਆ ਅਲਟਰਾਸਾਊਂਡ ਨਹੀਂ ਹੋਣ ਦਿੱਤਾ ਬੇਟੀ ਦਾ, ਤੇ ਉੱਥੋਂ ਹਸਪੀਟਲ ਚੋਂ ਛੁੱਟੀ ਕਰਾਤੀ ਜੀ ਗੁਰਦਾਸਪੁਰੋਂ, ਵੀ ਇਹਨਾਂ ਨੂੰ ਜਿਹੜਾ ਘਰਦਿਆਂ ਨੂੰ ਕੋਈ ਪਤਾ ਨਾ ਚੱਲੇ ਵੀ ਕੀ ਹੋਇਆ ਦਾ ਵਾ।
ਵੀ ਛੁੱਟੀ ਕਰਵਾਈ ਕਿਉਂ, ਇਸ ਗੱਲ ਦਾ ਪਤਾ ਹੀ ਨਾ ਲੱਗਾ ਤੁਹਾਨੂੰ?
ਹਾਂਜੀ, ਇਹ ਗੱਲ ਦਾ ਸਾਨੂੰ ਵੀ ਨਹੀਂ ਪਤਾ ਲੱਗਾ ਵੀ ਇਹਨਾਂ ਨੇ ਛੁੱਟੀ ਕਿਉਂ ਕਰਾਤੀ ਹੈ। ਇਹ ਡਾਕਟਰ ਦੇ ਕਮਰੇ 'ਚ ਬੈਠੇ ਦੇ ਤੇ ਆਪਾਂ ਸੋਚਿਆ ਆਪਣੇ ਕੋਈ ਕੰਮ ਆਏ ਹੋਣਗੇ। ਤੇ ਪਾਸਟਰ ਬੇਟੀ ਲਾਗੋਂ ਹੋ ਕੇ ਗਿਆ, ਪ੍ਰੇਅਰ ਕਹਿੰਦਾ ਮੈਂ ਕਰਨ ਆਇਆ ਵਾਂ, ਤੇ ਘਰ ਦੇ ਕਹਿੰਦੇ ਤੁਹਾਡਾ ਕੀ ਮਤਲਬ ਇੱਥੇ ਹਸਪੀਟਲ 'ਚ ਆਉਣ ਦਾ ਸਾਡੇ ਮਗਰ? ਕਹਿੰਦਾ ਨਹੀਂ, ਆਪਾਂ ਤੇ ਪ੍ਰੇਅਰ ਕਰਨ ਵਾਸਤੇ ਆਏ ਦੇ ਹਾਂ ਜੀ, ਤੇ ਤੁਹਾਡੀ ਬੇਟੀ ਠੀਕ ਆ, ਕੋਈ ਨਹੀਂ ਆ, ਇਹਨੂੰ ਕੋਈ ਨੁਕਸ ਸ਼ੈਤਾਨੀ ਆ ਤੇ ਕੋਈ ਨਹੀਂ ਆ। ਤੇ ਇਹਨਾਂ ਨੇ ਉੱਥੋਂ ਜਿਹੜੀ ਆ ਡਾਕਟਰ ਨਾਲ ਮਿਲੀ ਭੁਗਤ ਨਾਲ, ਡਾਕਟਰ ਦੀ ਨਾਲ ਉੱਥੋਂ ਜੀ ਇਹਨਾਂ ਨੇ ਛੁੱਟੀ ਕਰਾਤੀ। ਤੇ ਜਦ ਕਿ ਜਿਹੜਾ ਦੂਜਾ ਡਾਕਟਰ ਸੀ ਉਹ ਕਹਿੰਦਾ ਸੀ 4-5 ਦਿਨ ਲੱਗਣੇ ਆ ਬੇਟੀ ਨੂੰ ਇੱਥੇ ਹਸਪੀਟਲ 'ਚ ਤੇ ਰਹਿਣ ਦਿਓ, ਤੇ ਇਹਨਾਂ ਨੇ ਉੱਥੋਂ ਵੀ ਛੁੱਟੀ ਕਰਾਤੀ ਸੀ ਜੀ।
ਜਿਹੜੇ ਲੋਕਾਂ ਨੇ ਛੁੱਟੀ ਕਰਵਾਈ ਤਾਂ ਉਹਨਾਂ ਨੇ ਤੁਹਾਨੂੰ ਕੁਝ ਨਾ ਕੁਝ ਤਾਂ ਦੱਸਿਆ ਹੋਊਗਾ ਕਿ ਅਸੀਂ ਇਸ ਕਾਰਨ ਤੋਂ ਛੁੱਟੀ ਕਰਵਾਈ ਆ, ਜਾਂ ਡਾਕਟਰ ਨੇ ਜਿਹੜੇ ਨੇ।
ਸਾਨੂੰ ਨਹੀਂ ਜੀ ਕੁਝ ਵੀ ਦੱਸਿਆ ਉਹਨਾਂ ਨੇ ਵੀ ਛੁੱਟੀ ਆਪਾਂ ਕਿਉਂ ਕਰਾਈ ਆ। ਪਰ ਸਾਨੂੰ ਮਤਲਬ ਵੀ ਪਤਾ ਲੱਗ ਗਿਆ ਵੀ ਇਹ ਬੰਦਿਆਂ ਨੇ ਆਣ ਕੇ ਮਗਰ ਜਿਹੜਾ ਅਲਟਰਾਸਾਊਂਡ ਨਹੀਂ ਹੋਣ ਦਿੱਤਾ, ਇਹਨਾਂ ਨੇ ਛੁੱਟੀ ਕਰਾਈ ਆ ਜੀ।
ਹਾਂਜੀ।
ਜਿਸ ਚਰਚ ਨੂੰ ਜਾਂ ਜਿਸ ਪਾਸਟਰ ਨੂੰ ਤੁਸੀਂ ਰੱਬ ਦਾ ਰੂਪ ਜਾਣਦੇ ਸੀ, ਜੋ ਕੁਝ ਉੱਥੇ ਵਾਪਰਿਆ ਜਾਂ ਜਿਹੜੇ ਸ਼ਖਸ ਦੇ ਵੱਲੋਂ ਕੀਤਾ ਗਿਆ, ਤੁਹਾਡੀ ਆਸਥਾ ਜੁੜੀ ਹੋਈ ਸੀ, ਫਿਰ ਮਨ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਸਾਰੇ ਜਿਹੜਾ ਵਿਚਾਰ ਜਾਂ ਮਨ ਤੇ ਟੁੱਟਾ ਹੋਊਗਾ ਤੁਹਾਡਾ?
ਹਾਂਜੀ ਜੀ, ਮਨ ਤੇ ਟੁੱਟਦਾ ਹੀ ਹੈ ਜੀ, ਵੀ ਆਪਾਂ ਉਹਨੂੰ ਰੱਬ ਦਾ ਰੂਪ ਸਮਝਦੇ ਰਹੇ ਤੇ ਕੀ ਕੀਤਾ ਜੀ ਸਾਡੇ ਨਾਲ ਉਹਨੇ। ਹਾਂਜੀ।
ਧੀਆਂ ਨੂੰ ਪਾਲ ਕੇ ਜਵਾਨ ਕੀਤਾ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ, ਮਾਪਿਆਂ ਦੇ ਕਈ ਸੁਪਨੇ ਹੁੰਦੇ ਆ, ਲੱਗਦਾ ਕਿ ਉਹ ਸੁਪਨੇ ਸਾਕਾਰ ਨਹੀਂ ਹੋ ਸਕੇ?
ਨਹੀਂ ਜੀ, ਨਹੀਂ ਹੋ ਸਕੇ ਜੀ। ਹਾਂਜੀ।
ਕੀ ਬਣਨਾ ਚਾਹੁੰਦੀ ਸੀ ਬੱਚੀ?
ਬੱਚੀ ਨੇ ਜੀ BCA ਕੀਤੀ ਸੀ ਜੀ, ਤੇ BCA ਵਿੱਚ ਵੀ ਵਧੀਆ ਨੰਬਰ ਆ ਉਹਦੇ, ਕਾਲਜ ਵਿੱਚ ਉਹਦੀ ਫੋਟੋ ਲੱਗੀ ਆ। BCA complete ਹੋ ਗਈ ਤੇ ਉਹਨੇ ਆਪਣੀ ਡਿਗਰੀ ਜਿਹੜੀ ਕੀਤੀ ਸੀ, ਉਹਦੇ ਵਿੱਚ ਉਹਨੂੰ ਆਫਰਾਂ ਆਈਆਂ ਸੀ ਅੰਮ੍ਰਿਤਸਰ ਤੋਂ ਵੀ ਨੌਕਰੀ ਦੀ। ਜਿੱਦਣ ਉਹਦੀ ਡੈਥ ਹੁੰਦੀ ਆ, ਉੱਦਣ ਉਹਦੀ ਅਪਾਇੰਟਮੈਂਟ ਲੈਟਰ ਸੀ ਜੀ ਉੱਥੇ ਅੰਮ੍ਰਿਤਸਰ ਨੌਕਰੀ।
ਰੋ ਨਾ ਪਈ। ਤੇ ਤੁਸੀਂ ਹੁਣ ਜਿਹੜਾ ਕੀ ਅੱਜ ਕੱਲ੍ਹ ਕੰਮਕਾਜ ਕਰ ਰਹੇ ਹੋ, ਤੁਸੀਂ ਹੁਣ ਕਿੱਥੇ ਵਸੇਬਾ ਆ ਜਾਂ ਤੁਹਾਡਾ ਕਿਸ ਤਰ੍ਹਾਂ ਦਾ ਰਹਿਣ ਸਹਿਣ ਆ ਪਰਿਵਾਰ ਦਾ? ਇੱਕ ਪਰਿਵਾਰਕ ਮੈਂਬਰ ਦੇ ਘਰ ਦੇ ਵਿੱਚ ਚਲੇ ਜਾਣ ਤੋਂ ਬਾਅਦ ਪਰਿਵਾਰ ਤੇ ਕੀ ਬੀਤਦੀ?
ਪਰਿਵਾਰ ਤੇ ਦੁੱਖ ਹੀ ਆ ਜੀ, ਸਾਡੇ ਵਾਸਤੇ ਤੇ ਮੁਸੀਬਤ ਹੀ ਆ ਜੀ। ਇੱਕ ਤੇ ਘਰੋਂ ਬੇਘਰ ਹੋਏ ਦੇ ਆ ਤੇ ਆਪਣਾ ਹੁਣ ਇੱਥੋਂ ਘਰ ਵੀ ਹੁਣ ਵੇਚ ਦਿੱਤਾ ਮੈਂ ਕੇਸ ਦੇ ਚੱਕਰ 'ਚ ਹੀ, ਵੀ ਮੈਂ ਕੇਸ ਲੜਨਾ ਵਾ ਜੀ। ਪੁਲਿਸ ਵਾਲੇ ਵੀ ਦਬਕੇ ਮਾਰਦੇ ਸੀ, ਧੱਕੇ ਕਹਿੰਦੇ ਆ ਵੀ ਰਾਜ਼ੀਨਾਮਾ ਕਰ। ਮੈਂ ਕਿਹਾ ਜੀ ਰਾਜ਼ੀਨਾਮਾ ਮੈਂ ਤਾਂ ਕਰਨਾ ਨਹੀਂ ਆ ਜੀ। ਤੇ ਉਹਦਾ
ਪੁਲਿਸ ਤੇ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਹੁੰਦੀ ਹੈ, ਪਰ ਤੁਸੀਂ ਧੀ ਦੇ ਇਨਸਾਫ ਵਾਸਤੇ ਪੁਲਿਸ ਕੋਲੇ ਜਾਂਦੇ ਹੋ ਤੇ ਪੁਲਿਸ ਵਾਲੇ ਦਬਕੇ ਕਿਉਂ ਮਾਰਦੇ ਤੁਹਾਨੂੰ?
ਉਹ ਜੀ ਉਹਦਾ ਭਰਾ ਸਰਪੰਚ ਆ ਤੇ ਇੱਕ ਉਹਦਾ ਭਰਾ SPD ਨਾਲ ਲੱਗਾ ਦਾ ਬਖਸ਼ੀਸ਼ ਚੰਦ ਜੀ, ਉਹਨਾਂ ਦੀ ਵਜ੍ਹਾ ਨਾਲ ਜੀ ਪੁਲਿਸ ਜਿਹੜੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਹਾਂਜੀ।
ਤੇ ਕੀ ਲੱਗਦਾ ਕਿ ਹੁਣ ਜਿਸ ਹਿਸਾਬ ਦੇ ਨਾਲ ਤੁਸੀਂ ਦੱਸਿਆ ਕਿ ਆਪਣੀ ਬੱਚੀ ਦਾ ਇਨਸਾਫ ਲੈਣ ਵਾਸਤੇ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ ਮੈਂ ਘਰ ਵੀ ਵੇਚ ਚੁੱਕਾ ਹਾਂ, ਤੇ ਉਸ ਤੋਂ ਬਾਅਦ ਪਰਿਵਾਰ ਦੇ ਆਰਥਿਕ ਤੌਰ ਤੇ ਹਾਲਾਤ ਕਿੱਦਾਂ ਦੇ ਆ?
ਆਰਥਿਕ ਤੌਰ ਤੇ ਤੁਹਾਨੂੰ ਪਤਾ ਹੀ ਹੈ ਜੀ ਕਿਸ ਤਰ੍ਹਾਂ ਦੇ ਹੁੰਦੇ ਜੀ।
ਸਮਾਜ 'ਚ ਕਿਹਾ ਜਾਂਦਾ ਕਿ ਜਿਹੜੀਆਂ ਧੀਆਂ ਹੁੰਦੀਆਂ ਉਹ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ। ਜੋ ਕੁਝ ਜੋ ਮੰਦਭਾਗਾ ਤੁਹਾਡੀ ਧੀ ਦੇ ਨਾਲ ਵਾਪਰਿਆ, ਇਸ ਮੰਦਭਾਗੇ ਘਟਨਾਕ੍ਰਮ ਤੋਂ ਬਾਅਦ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਮਨੌਤਾਂ ਘੜਦੇ ਨੇ ਜਾਂ ਕਹਿੰਦੇ ਨੇ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਖੜੇ ਨੇ ਲੋਕ ਤੁਹਾਡੇ ਨਾਲ ਆ ਕੇ?
ਨਹੀਂ ਜੀ ਨਹੀਂ, ਕੋਈ ਨਹੀਂ, ਸਭ ਗੱਲਾਂ ਨੇ ਝੂਠ ਆ ਜੀ ਕਹਿਣ ਵਾਲੀਆਂ। ਹਾਂਜੀ।
ਈਸਾਈ ਭਾਈਚਾਰੇ ਦੇ ਲੋਕ ਵੀ ਨਹੀਂ ਖੜੇ?
ਨਹੀਂ ਜੀ, ਉਹ ਤਾਂ ਮੈਨੂੰ ਕਹਿੰਦੇ ਵੀ ਜੇ ਤੂੰ ਪਾਸਟਰ ਸ਼ਬਦ ਇਸਤੇਮਾਲ ਕੀਤਾ, ਤੈਨੂੰ ਆਪਾਂ ਆਪਣੀ ਬਰਾਦਰੀ ਵਿੱਚੋਂ ਛੇਕ ਦਾਂਗੇ, ਬਾਹਰ ਕੱਢ ਦਾਂਗੇ ਬਰਾਦਰੀ ਤੋਂ ਜੀ।
ਹਾਂਜੀ।
ਕਿਸੇ ਨੇ ਸਾਰ ਨਹੀਂ ਲਈ ਤੁਹਾਡੀ?
ਨਹੀਂ ਜੀ, ਇੱਕ ਨੇ ਸਾਰ ਲਈ ਆ ਜੀ, ਉਹ ਵੀ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਵੀ ਪਾਸਟਰ ਜੀ ਆ ਵੈਸੇ। ਪਰ ਉਹਨਾਂ ਨੇ ਉਹ ਬੰਦਿਆਂ ਨੂੰ ਰੋਕਿਆ ਵੀ ਇੱਕ ਤੁਸੀਂ ਗਲਤ ਕੀਤਾ ਉਹਦੇ ਨਾਲ, ਦੂਜਾ ਉਹਨੂੰ ਧਰਮ ਚੋਂ ਬਾਹਰ ਕੱਢੋ, ਇਹਨੂੰ ਧਰਮ ਚੋਂ ਕਿਉਂ ਤੁਸੀਂ ਬਾਹਰ ਕੱਢ ਦੋਗੇ ਵੀ? ਉਸ ਬੰਦੇ ਨੇ ਮੇਰੀ ਸਾਰ ਲਈ ਹੈ ਜੀ, ਉਹ ਬੰਦਿਆਂ ਨੇ ਹੀ FIR ਕਟਵਾਈ ਹੈ ਜਾ ਕੇ ਮੇਰੇ ਨਾਲ ਹੋ ਕੇ, ਨਹੀਂ ਤਾਂ ਕੋਈ ਮੇਰੀ ਕੋਈ ਸੁਣਵਾਈ ਨਹੀਂ ਕਰਦਾ ਜੀ।
ਸਾਰੇ ਪਾਸਟਰ ਮਾੜੇ ਨਹੀਂ ਹੁੰਦੇ, ਚੰਗੇ ਪਾਸਟਰ ਵੀ ਹੁੰਦੇ।
ਚੰਗੇ ਵੀ ਹੁੰਦੇ ਆ ਜੀ, ਪਰ ਇਹ ਪਾਸਟਰ ਨੇ ਚੰਗਿਆਂ ਨੂੰ ਵੀ ਬਦਨਾਮ ਇਹ ਲੋਕ ਕਰਦੇ ਆ ਜਿਹੜੇ ਇਹੋ ਜਿਹੇ ਖਨਾਵਟੀ ਪਾਸਟਰ ਆ ਜੀ।
ਬਿਲਕੁਲ, ਬਾਈ ਸਿਮਰਨਜੀਤ ਸਿੰਘ ਸਮਾਜ ਸੇਵੀ, ਇਹ ਵੀ ਇਸ ਪਰਿਵਾਰ ਦੇ ਨਾਲ ਖੜੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਦੁਖਦਾਇਕ ਘਟਨਾਕ੍ਰਮ ਵਾਪਰਿਆ, ਕਿਉਂਕਿ ਧੀਆਂ ਤਾਂ ਇਹ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਨਹੀਂ ਵਾਪਰਨਾ ਚਾਹੀਦਾ। ਕੀ ਲੱਗਦਾ ਕਿ ਇਸ ਚੀਜ਼ ਨੂੰ ਕਿਹੜੇ ਪੁਆਇੰਟ ਆਫ View ਤੋਂ ਦੇਖਦੇ ਹੋ ਕਿ ਇੱਕ ਜਿਹੜਾ ਧਾਰਮਿਕ ਤੌਰ ਤੇ ਅਗਵਾਈ ਕਰਨ ਵਾਲਾ ਮਨੁੱਖ, ਜਿਸ ਨੂੰ ਪਾਸਟਰ ਦਾ ਨਾਮ ਦਿੱਤਾ ਹੋਇਆ ਹੈ, ਜਦੋਂ ਧਰਮ ਦੀ ਵਾੜ ਕਹਿ ਲਿਆ ਜਾਵੇ, ਜਦੋਂ ਧਰਮ ਦੇ ਰਖਵਾਲੇ ਪਾਸਟਰ ਹੀ ਕੁਕਰਮ ਕਰਨਗੇ, ਫਿਰ ਆਮ ਲੋਕਾਂ ਦਾ ਕੀ ਬਣੂਗਾ?
ਬਿਲਕੁਲ ਜੀ, ਤੁਹਾਡੀ ਗੱਲ ਜਿਵੇਂ ਕਿ ਪਾਸਟਰ ਦਾ ਨਾਂ ਬਹੁਤ ਉੱਚਾ ਹੁੰਦਾ ਕਿ ਜਿਹੜਾ ਸਾਹਮਣੇ ਖੜ੍ਹ ਕੇ, ਸਟੇਜ ਤੇ ਖੜ੍ਹ ਕੇ ਇੱਕ ਪ੍ਰੇਅਰ ਕਰਦਾ, ਸਭ ਲਈ ਪ੍ਰੇਅਰ ਕਰਦਾ, ਦੁਆ ਕਰਦਾ, ਕਿ ਉਹ ਬੰਦਾ ਇੱਕ ਅੱਜ ਬਲਾਤਕਾਰ ਕਰਕੇ ਘਰੋਂ ਭੱਜਿਆ ਏ ਤੇ ਇਦਾਂ ਦੇ ਬੰਦੇ ਨੂੰ ਤਾਂ ਪਾਸਟਰ ਦਾ ਦਰਜਾ ਨਹੀਂ ਦੇਣਾ ਚਾਹੀਦਾ। ਉਹ ਇਦਾਂ ਦੇ ਬੰਦਿਆਂ ਨੂੰ ਦਰਜਾ ਦੇਣ ਲੱਗ ਜੇ ਤੇ ਹੋਰ ਲੋਕ ਕੀ ਸੋਚਣਗੇ, ਕ੍ਰਿਸਚਨ ਧਰਮ ਦਾ ਨਾਂ ਕੀ ਸੋਚਣ, ਮਸੀਹ ਭਾਈ ਦੇ ਤਾਂ ਕੀ ਸੋਚ ਜਾਊਗੀ ਉਸ ਚੀਜ਼ ਨੂੰ ਲੈ ਕੇ। ਤੇ ਜਿਵੇਂ ਕਿ ਇਹ ਜਸ਼ਨ ਗਿੱਲ ਪਾਸਟਰ ਹੈ, ਪਾਸਟਰ ਨਹੀਂ ਕਵਾਂਗੇ ਇਹਨੂੰ, ਇੱਕ ਬਲਾਤਕਾਰੀ ਕਵਾਂਗੇ, ਕਿਉਂਕਿ ਜਿਹਦੀ ਧੀ ਨਾਲ ਹੋਇਆ, ਸਾਡੀ ਭੈਣ ਨਾਲ ਇਹ ਹੋਇਆ, ਉਹਨਾਂ ਦਿਲ ਨੂੰ ਪੁੱਛ ਕੇ ਦੇਖੋ ਕੀ ਬੀਤਦੀ ਉਹਦੇ ਤੇ। ਤੇ ਅੱਜ ਜਸ਼ਨ ਗਿੱਲ ਆਪ ਤਾਂ ਐਸ਼ ਦੀ ਜ਼ਿੰਦਗੀ ਜੀ ਰਿਹਾ ਤੇ ਦੂਜਿਆਂ ਨੂੰ ਘਰ ਤੋਂ ਬੇਘਰ ਕਰ ਦਿੱਤਾ ਗਿਆ। ਕਿੰਨਾ ਕੁ ਟਾਈਮ ਚੱਲੇਗਾ ਇਹ? ਟਾਈਮ ਇਹਦਾ ਵੀ ਆ ਚੁੱਕਿਆ, ਥੋੜੇ ਦਿਨ ਨੇ, 10 ਤੋਂ 15 ਦਿਨ ਮੰਨ ਕੇ ਚੱਲੋ, ਇਹ ਜੇਲ੍ਹ ਦੇ ਵਿੱਚ ਜ਼ਰੂਰ ਹੋਏਗਾ। ਪਰ ਮੈਂ ਮਸੀਹ ਭਾਈਚਾਰੇ ਨੂੰ ਇਹ ਕਹਿਣਾ ਚਾਹੁੰਦਾ ਸੀਗਾ ਕਿ ਇਹਨਾਂ ਦੀ ਹੈਲਪ ਕੀਤੀ ਜਾਣੀ ਚਾਹੀਦੀ ਸੀ, ਪਰ ਅੱਜ ਮਸੀਹ ਭਾਈਚਾਰਾ ਇਹਨਾਂ ਦੇ ਨਾਲ ਕੋਈ ਨਹੀਂ ਖੜਾ। ਉਹਨਾਂ ਨੂੰ ਚਾਹੀਦਾ ਸੀ ਕਿ ਇਹਦੇ ਨਾਲ ਖੜੇ, ਇਹਦੀ ਸਪੋਰਟ ਕਰਨੀ ਚਾਹੀਦੀ ਸੀ। ਉਲਟਾ ਇਹਨਾਂ ਤੋਂ ਐਂਟੀ ਹੋ ਗਏ ਨੇ ਕਿ ਤੈਨੂੰ ਮਸੀਹ ਭਾਈਚਾਰੇ ਚੋਂ ਬਾਹਰ ਕੱਢਿਆ ਜਾਊਗਾ। ਵੀ ਕਿੱਦਾਂ ਦਾ ਨਿਯਮ ਹੈ, ਦੱਸੋ?
ਜਿਸ ਪਾਸਟਰ ਨੇ ਤਮਾਮ ਸਾਰੇ ਲੋਕਾਂ ਦੀਆਂ ਜਿਹੜੀਆਂ ਆਸਥਾਵਾਂ ਸੀ ਉਹਨਾਂ ਨੂੰ ਠੇਸ ਪਹੁੰਚਾਈ, ਇੱਕ 22 ਸਾਲ ਦੀ ਬੱਚੀ ਨੂੰ ਵੀ ਨਹੀਂ ਬਖਸ਼ਿਆ, ਉਹ ਪਾਸਟਰ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਅਮਲੀ ਰੂਪ ਚ ਆ ਨਹੀਂ ਸਕੀ?
ਦੇਖੋ, ਕਾਨੂੰਨੀ ਕਾਰਵਾਈ ਤਾਂ ਇੱਕ FIR ਦਰਜ ਕਰਤੀ, ਉਹਨਾਂ ਨੇ ਆਪਣਾ ਕੰਮ ਖਤਮ ਕਰਤਾ ਤੇ ਕੋਰਟ ਨੂੰ ਮੈਟਰ ਸੌਂਪ ਦਿੱਤਾ, ਕੋਰਟ ਨੇ ਪੀਓ ਕਰ ਦਿੱਤਾ। ਹੁਣ ਜਦੋਂ ਪੁਲਿਸ ਦੇ ਦਰਵਾਜ਼ੇ ਖੜਕਾਉਂਦੇ ਆ ਦੀਨਾ ਨਗਰ ਦੇ, ਉਹ ਉੱਥੋਂ ਦਾ ਇੰਸਪੈਕਟਰ, ਉੱਥੋਂ ਦਾ ਮੁਨਸ਼ੀ ਥਾਣੇ ਦਾ ਡਰਾ ਧਮਕਾ ਕੇ ਬਾਹਰ ਕੱਢ ਦਿੰਦਾ ਕਿ ਪੁਲਿਸ ਆਪਣਾ ਕੰਮ ਕਰ ਰਹੀ ਹੈ। 2 ਸਾਲ ਹੋ ਗਏ, 1.5 ਸਾਲ ਹੋ ਗਏ, ਉਸ ਬੰਦੇ ਨੂੰ ਪੁਲਿਸ ਨੇ ਅਰੈਸਟ ਨਹੀਂ ਕੀਤਾ, ਜਦ ਕਿ ਉਹ ਪੁਲਿਸ ਨੂੰ ਪਤਾ ਏ ਵੀ ਉਹ ਬੰਦਾ ਜੰਮੂ 'ਚ ਹੈ, ਰਾਤ ਨੂੰ ਗੁਰਦਾਸਪੁਰ ਘਰ ਆਉਂਦਾ ਤੇ ਸਵੇਰ ਤੜਕੇ ਚਲੇ ਜਾਂਦਾ, ਸੂਰਜ ਚੜ੍ਹਨ ਤੋਂ ਪਹਿਲਾਂ ਚਲੇ ਜਾਂਦਾ। ਆਪਣੀ ਬੇਟੀ ਨੂੰ ਜੰਮੂ ਏਅਰਪੋਰਟ ਤੋਂ, ਅਮਰੀਕਾ ਗਈ ਉਹਦੀ ਬੇਟੀ, ਉਹਨੂੰ ਛੱਡਣ ਚਲੇ ਜਾਂਦਾ। ਵੀ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਬੰਦਾ ਕਰ ਕੀ ਰਿਹਾ, ਕਿੱਥੇ ਹੈ? ਪੁਲਿਸ ਨੂੰ ਸਭ ਕੁਝ ਪਤਾ। ਉਹ ਤਾਂ ਉਲਟਾ ਇਹ ਕਹਿੰਦਾ ਕਿ ਪੁਲਿਸ ਮੇਰਾ ਕੁਝ ਨਹੀਂ ਕਰ ਸਕਦੀ। ਕਿ ਜਿਵੇਂ ਬਲਜਿੰਦਰ ਕਹਿੰਦਾ ਪੁਲਿਸ ਪ੍ਰਸ਼ਾਸਨ ਮੇਰੇ ਨਾਲ ਹੈ, ਐਵੇਂ ਹੀ ਜਸ਼ਨ ਗਿੱਲ ਕਹਿ ਰਿਹਾ ਕਿ ਪੁਲਿਸ ਪ੍ਰਸ਼ਾਸਨ ਇਸ ਟਾਈਮ ਮੇਰੀ ਨਾਲ ਹੈ, ਤੁਸੀਂ ਜੋ ਤੁਸੀਂ ਕਰਨਾ ਕਰ ਲਓ। ਇਹ ਭਾਈ ਸਾਹਿਬ ਅੱਜ ਚੰਡੀਗੜ੍ਹ ਦਾ ਰੁਖ ਕੀਤਾ ਇਹਨਾਂ ਨੇ। ਆਉਣ ਵਾਲੇ 2 ਦਿਨ ਦਾ ਸਮਾਂ ਹੋਰ, ਹਾਈ ਕੋਰਟ ਤੱਕ ਪਹੁੰਚਾਂਗੇ ਤੇ ਸੀਬੀਆਈ ਦੀ ਜਾਂਚ ਕਰਾਵਾਂਗੇ।
ਜਸ਼ਨ ਪਾਸਟਰ ਦੇ ਕੋਲੇ ਕਿੰਨੀ ਕੁ ਇਸ ਤਰ੍ਹਾਂ ਦੀ ਪੋਲੀਟੀਕਲ ਪਾਵਰ ਹੈ ਕਿ ਜਿਹੜਾ ਨਾ ਸਰਕਾਰ ਦਾ ਡਰ ਹੈ, ਨਾ ਕਾਨੂੰਨ, ਨਾ ਨਿਆਂ ਪ੍ਰਣਾਲੀ ਦਾ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਹੈ?
ਦੇਖੋ, ਇੱਕ ਤਾਂ ਇਹਦੇ ਕੋਲ ਪੈਸੇ ਦੀ ਤਾਕਤ ਕਹਿ ਸਕਦੇ, ਦੂਜਾ ਵੋਟ ਬੈਂਕਿੰਗ ਕਹਿ ਸਕਦੇ ਆ ਕਿ ਜਿਹੜਾ ਇਹਦੇ ਨਾਲ ਪੁਲਿਸ ਪ੍ਰਸ਼ਾਸਨ ਨਾਲ ਰਲਿਆ ਏ ਤੇ ਜਿਹੜਾ ਦੂਜੀ ਸਰਕਾਰ ਕਹਿ ਸਕਦੇ ਉਹ ਵੀ ਮਿਲੀ ਭੁਗਤ ਲੱਗਦੀ ਹੈ, ਕਿਉਂਕਿ ਜਿਹੜੀ ਗੱਲ ਉੱਪਰ ਤੱਕ ਪਹੁੰਚਣੇ ਨਹੀਂ ਦਿੰਦੇ ਉਹ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਸਾਡੀ ਧੀਆਂ ਭੈਣਾਂ ਨਾਲ ਇੱਦਾਂ ਹੋਵੇ, ਉਹਨੇ ਧੀਆਂ ਭੈਣਾਂ ਨਾਲ ਹੋਵੇ, ਫਿਰ ਪਤਾ ਲੱਗਦਾ ਵੀ ਚੱਲ ਕੀ ਰਿਹਾ ਹੈ, ਵੀ ਬਲਾਤਕਾਰ ਹੋਇਆ। ਜੇ ਉਹਨਾਂ ਨਾਲ ਵੀ ਹੋਣਾ ਜ਼ਰੂਰੀ ਹੈ ਕਿ ਇਹ ਬੰਦੇ ਦੇ ਦਿਲ 'ਤੇ ਕੀ ਬੀਤਦੀ ਇਸ ਟਾਈਮ। ਇਹ ਦਰ ਦਰ ਦੀਆਂ ਠੋਕਰਾਂ ਖਾ ਕੇ ਅੱਜ ਇੱਥੋਂ ਤੱਕ ਪਹੁੰਚੇ ਨੇ, ਇਹਨੂੰ ਇਨਸਾਫ ਨਹੀਂ ਮਿਲਿਆ। 1.5 ਤੋਂ 2 ਸਾਲ ਤੋਂ ਹੋ ਗਏ ਨੇ, 1 ਸਾਲ ਤੋਂ ਬੰਦਾ ਪੀਓ ਹੋ ਚੁੱਕਿਆ, ਉਹਨੂੰ ਪੁਲਿਸ ਅਰੈਸਟ ਕਿਉਂ ਨਹੀਂ ਕਰਦੀ? ਪੁਲਿਸ ਨੂੰ ਸਭ ਕੁਝ ਪਤਾ, ਉਹਦਾ ਘਰ ਪਤਾ, ਉਹ ਆਪਣੀ ਵਾਈਫ ਨਾਲ ਸ਼ਾਮ ਨੂੰ ਰੋਟੀ ਖਾ ਕੇ ਚਲੇ ਜਾਂਦੇ ਨੇ, ਦੂਆ ਤੀਆ ਦਿਨ ਸਭ ਕੁਝ। ਇਹਦੀ ਫੈਮਿਲੀ ਉਹਨੂੰ ਜੰਮੂ ਮਿਲਣ ਜਾਂਦੀ ਹੈ। ਮਤਲਬ ਕਿਵੇਂ ਦੇਖੋ ਤੁਸੀਂ ਕਿਵੇਂ ਦੇ ਸਕਦੇ ਹੋ ਬਾਈ? ਆਮ ਪਬਲਿਕ ਕਿਵੇਂ ਹੁਣ ਮੈਂ ਕਹਿੰਦਾ ਹੁਣ ਤਾਂ ਆਮ ਲੋਕ ਵੀ ਡਰਨਗੇ, ਜਾਂ ਚਰਚ ਜਾਣ ਤੋਂ ਡਰਨਗੇ, ਜਾਂ ਗੁਰਦੁਆਰਾ ਜਾਣ ਤੋਂ ਡਰਨਗੇ, ਜਾਂ ਮੰਦਿਰ ਜਾਣ ਤੋਂ ਡਰਨਗੇ ਕਿ ਯਾਰ ਉੱਥੇ ਆਹੀ ਕੁਝ ਚੱਲਦਾ ਹੈ। ਦੇਖੋ, ਇੱਕ ਧਰਮ ਦਾ ਆਸਰਾ ਲੈ ਕੇ ਪੈਸਾ ਇਕੱਠਾ ਕਰਦੇ ਨੇ, ਧਰਮ ਦਾ ਨਾਂ ਬਦਨਾਮ ਕਰਦੇ ਨੇ। ਕ੍ਰਿਸਚਨ ਧਰਮ ਬਹੁਤ ਵੱਡਾ ਧਰਮ ਮੰਨਿਆ ਜਾਂਦਾ ਤੇ ਇਹ ਲੋਕਾਂ ਨੇ ਬਦਨਾਮ ਕਰਕੇ ਰੱਖਿਆ। ਬਲਜਿੰਦਰ ਵਰਗੇ ਪਾਸਟਰਾਂ ਨੇ, ਜਸ਼ਨ ਗਿੱਲ ਵਰਗੇ ਪਾਸਟਰਾਂ ਨੇ ਬਦਨਾਮ ਕੀਤਾ ਕ੍ਰਿਸਚਨ ਧਰਮ ਦਾ ਨਾਂ, ਇਹਨਾਂ ਨੇ ਬਿਲਕੁਲ ਹੀ ਨੀਚੇ ਦਿਖਾਤਾ ਜੀ ਰੇਟ 'ਚ।
ਬਾਈ ਜੀ, ਪਰਿਵਾਰ ਦੇ ਵਿੱਚੋਂ ਇੱਕ ਪਰਿਵਾਰ ਦਾ ਮੈਂਬਰ ਆ ਜਿਹੜਾ ਬੇਪਤ ਹੋ ਕੇ ਇਸ ਦੁਨੀਆ ਤੋਂ ਚਲਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਪਰਿਵਾਰ ਦਾ ਮੁਖੀ ਉਹ ਚਾਹੁੰਦਾ ਕਿ ਮੈਂ ਧੀ ਦੇ ਇਨਸਾਫ ਲੈਣਾ ਏ ਤੇ ਇਨਸਾਫ ਲੈਣ ਵਾਸਤੇ ਘਰ-ਬਾਰ ਵੀ ਦਾਅ ਤੇ ਲਾਤਾ। ਤੇ ਜਿਹੜੇ ਪਰਿਵਾਰ ਦੇ ਬਾਕੀ ਮੈਂਬਰ ਨੇ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਆਰਥਿਕ ਤੌਰ ਤੇ ਕਿਸ ਤਰ੍ਹਾਂ ਦਾ ਸਰਵਾਈਵ ਹੋ ਰਿਹਾ ਨੇ?
ਦੇਖੋ ਜੀ, ਇਹ ਰਿਕਸ਼ਾ ਚਲਾਉਂਦੇ ਨੇ, ਰਿਕਸ਼ੇ 'ਤੇ ਕਿੰਨੀ ਦਿਹਾੜੀ ਪੈਂਦੀ ਹੈ? 200, 250, ਉਹ ਵੀ ਨਹੀਂ ਪੈਂਦੀ। ਕਿਵੇਂ ਗੁਜ਼ਾਰਾ ਕਰਦੇ ਨੇ? ਅੱਜ ਉਹ ਗੁਰਦਾਸਪੁਰ 'ਚ ਘਰ ਵੇਚ ਕੇ ਦੂਜੇ ਸਥਾਨ ਸ਼ਿਫਟ ਹੁੰਦੇ ਆ। ਦੱਸੋ ਕਿੰਨੀ ਨਿਕੰਮੀ ਗੱਲ ਹੈ। ਇੱਕ ਪਾਸਟਰ ਜਿਹੜਾ ਇਹ ਜਸ਼ਨ ਗਿੱਲ ਹੈ, ਆਪ ਤਾਂ ਐਸ਼ ਦੀ ਜ਼ਿੰਦਗੀ ਜੀ ਰਿਹਾ ਤੇ ਦੂਜਾ ਇਹਨੇ ਅੱਜ ਜਿਹੜਾ ਕਿ ਜਸ਼ਨ ਗਿੱਲ ਨੇ ਘਰ ਤੋਂ ਬੇਘਰ ਕਰ ਦਿੱਤਾ ਗਿਆ ਇਹਨੂੰ। ਉਹ ਤੋਂ ਬਾਅਦ 'ਚ ਹੁਣ ਜਿਹੜੀ ਗੱਲ ਕਰਦੇ ਪਏ ਆ, ਇਹਨਾਂ ਨੂੰ ਅਸੀਂ ਇਨਸਾਫ ਜ਼ਰੂਰ ਦੇਵਾਂਗੇ। ਮੈਂ ਇਹਨਾਂ ਦੇ ਨਾਲ ਖੜ੍ਹਾ ਬਾਈ, ਤੁਹਾਡੇ ਚੈਨਲ ਮਾਧਿਅਮ ਰਾਹੀਂ ਕਹਾਂਗਾ ਕਿ ਉਹ ਜਿਹੜਾ ਜਸ਼ਨ ਗਿੱਲ ਪਾਸਟਰ ਆ, ਉਹਨੂੰ ਜੇਲ੍ਹ 'ਚ ਜ਼ਰੂਰ ਡੱਕਾਂਗੇ। 10 ਤੋਂ 15 ਦਿਨ ਦਾ ਟਾਈਮ ਲੱਗੂਗਾ, ਪਰ ਜਦੋਂ ਹੁਣ ਦੂਜੇ ਓਨਰ ਵਾਲੇ ਭਾਈ ਸਾਹਿਬ ਨੇ ਇੱਕ ਐਸਐਸਪੀ ਨੂੰ ਕਾਲ ਕੀਤੀ ਹੈ, ਪਹਿਲੀ ਗੱਲ ਤਾਂ ਅੱਜ ਥਾਣੇ 'ਚ ਅੱਜ ਹੀ ਫੋਨ ਚਲਾ ਗਿਆ ਹੋਊਗਾ ਮੇਰੇ ਹਿਸਾਬ ਨਾਲ ਤਾਂ, ਕੀ ਤੁਸੀਂ ਕੀਤਾ ਕੀ ਹੈ ਵੀ ਚੰਡੀਗੜ੍ਹ ਤੋਂ ਕਾਲ ਹੈ। ਮੇਰੇ ਹਿਸਾਬ ਨਾਲ ਤਾਂ ਅੱਜ ਥਾਣੇ ਤੱਕ ਤਾਂ ਪਹੁੰਚ ਹੀ ਗਈ ਹੋਊਗੀ ਗੱਲ। ਅੱਜ ਉਹ ਸ਼ਾਮ ਨੂੰ ਲਾਈਵ ਸਾਰੇ ਚੈਨਲ 'ਤੇ ਦੇਖੂਗਾ ਵੀ ਮੇਰੇ ਨਾਲ ਕੀ ਬਣ ਗਿਆ। 10 ਕੁ ਦਿਨ ਦਾ ਟਾਈਮ ਹੈ, ਇਹਨੂੰ ਜੇਲ੍ਹ 'ਚ ਭੇਜ ਕੇ ਛੱਡਾਂਗੇ ਬਾਈ ਹੁਣ।
ਬਾਈ ਜੀ, ਕੀ ਲੱਗਦਾ ਕਿ ਕਿੰਨੀ ਕੁ ਉਮੀਦ ਹੈਗੀ ਹੈ ਕਿ ਜਸਟਿਸ ਲੈ ਸਕੋਗੇ, ਜਿਸ ਤਰੀਕੇ ਦੇ ਨਾਲ ਬਜਿੰਦਰ ਪਾਸਟਰ ਗਿਆ ਹੈ ਜੇਲ੍ਹ ਦੇ ਵਿੱਚ, ਤੇ ਇਸੇ ਤਰੀਕੇ ਦੇ ਨਾਲ ਜਿਸ ਸ਼ਖਸ ਨੇ ਤੁਹਾਡੇ ਪਰਿਵਾਰ ਦੇ ਮੈਂਬਰ ਦੇ ਨਾਲ ਵਧੀਕੀ ਕੀਤੀ ਹੈ, ਤੁਹਾਡੀ ਧੀ ਦੀ ਪੱਤ ਰੋਲੀ ਹੈ, ਉਹ ਵੀ ਸ਼ਖਸ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਊਗਾ?
ਹਾਂਜੀ ਜੀ, ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਏਗਾ ਜੀ। ਉਮੀਦ ਹੋਈ ਹੈ ਜੀ, ਭਾਜੀ ਹੁਣਾਂ ਨੇ ਉਮੀਦ ਦਵਾਈ ਆ ਵੀ ਆਪਾਂ ਉਹਨੂੰ ਤੇਰੇ ਨਾਲ ਖੜ੍ਹੇ ਆ ਜੀ, ਤੇ ਆਪਾਂ ਉਹ ਸ਼ਖਸ ਨੂੰ ਜੀ ਜੇਲ੍ਹ ਦੇ ਅੰਦਰ ਜਲਦ ਤੋਂ ਜਲਦ ਦੇਖਾਂਗੇ ਜੀ।
ਸਮਝੌਤਾ ਕਰਨ ਵਾਸਤੇ ਕੋਈ ਨਾ ਕੋਈ ਪ੍ਰਪੋਜ਼ਲ ਤੇ ਆਇਆ ਹੋਊ ਉਹਨਾਂ ਦੇ ਵੱਲੋਂ ਕਿ ਬੈਠ
ਬਹੁਤ ਜ਼ਿਆਦਾ ਹੁੰਦੇ ਆ ਜੀ, ਕਹਿੰਦੇ ਆ ਜੀ, ਪਰ ਮੈਂ ਕਿਹਾ ਨਾ ਜੀ ਨਾ, ਮੈਂ ਕੋਈ ਸਮਝੌਤਾ ਨਹੀਂ ਕਰਨਾ ਜੀ। ਅਫਸਰਾਂ ਦੇ ਫੋਨ ਕਰਾਏ ਆ, ਹੋਰ ਆਪਣੇ ਮਨਾਵਰ ਮਸੀਹੀ ਸਾਡੀ ਕੌਮ ਦੇ ਨੁਮਾਇੰਦਾ ਵਾ ਜੀ, ਕ੍ਰਿਸਚਨ ਬਰਾਦਰੀ ਦੇ, ਉਹਨਾਂ ਨੇ, ਮੇਰੇ ਤਾਏ ਦੇ ਬੇਟੇ ਆ ਇੱਥੇ ਚੰਡੀਗੜ੍ਹ 'ਚ ਰਹਿੰਦੇ ਆ ਜੀ, ਉਹਨਾਂ ਨੂੰ ਫੋਨ ਕਰਦੇ ਰਹੇ ਆ ਵੀ ਇਹਨੂੰ ਕਹਿ ਵੀ ਪੈਸੇ ਲੈ ਲਾ ਤੇ ਆਰਾਮ ਨਾਲ ਬਹਿ ਜਾ। ਮੈਂ ਕਿਹਾ ਜੀ ਮੈਂ ਪੈਸੇ ਨਹੀਂ ਮੈਨੂੰ ਚਾਹੀਦੇ, ਮੈਨੂੰ ਇਨਸਾਫ ਚਾਹੀਦਾ। ਉਹਨਾਂ ਨੇ ਕਿਹਾ ਵੀ ਉਹਨੇ ਪੈਸੇ ਨਹੀਂ ਲੈਣੇ, ਉਹਨੇ ਆਪਣੀ ਬੇਟੀ ਦਾ ਇਨਸਾਫ ਲੈਣਾ ਵਾ, ਉਹਨੇ ਲੜਾਈ ਲੜਨੀ ਆ, ਉਹ ਪੈਸੇ ਨਹੀਂ ਲਏਗਾ ਜੀ।
ਤੁਸੀਂ ਕਹਿੰਦੇ ਹੋ ਕਿ ਜਿਹੜਾ ਕੌਮ ਦਾ ਨੁਮਾਇੰਦਾ ਹੈ ਉਹ ਸਮਝੌਤੇ ਵਾਸਤੇ ਕਹਿ ਰਿਹਾ, ਸਾਨੂੰ ਜ਼ੋਰ ਪਾ ਰਿਹਾ ਹੈ, ਫਿਰ ਮੰਨਦੇ ਹੋ ਕਿ ਉਹ ਕੌਮ ਦਾ ਨੁਮਾਇੰਦਾ ਹੋ ਸਕਦਾ ਜਿਹੜਾ ਧੀ ਦਾ ਇਨਸਾਫ ਹੀ ਨਹੀਂ ਦੇ ਸਕਦਾ? ਇੱਥੇ ਤੇ ਚਾਹੀਦਾ ਤੇ ਇਹ ਸੀਗਾ ਕਿ ਜਿੱਥੇ ਇਨਸਾਫ ਦਵਾਇਆ ਜਾਣਾ ਚਾਹੀਦਾ ਸੀ, ਉੱਥੇ ਇਨਸਾਫ ਦਵਾ ਕੇ ਤੇ ਜਿਹੜਾ ਪੂਰੇ ਭਾਈਚਾਰੇ ਨੂੰ ਕਲੰਕਿਤ ਕਰ ਰਿਹਾ ਕੋਈ ਸ਼ਰਾਰਤੀ ਸ਼ਖਸ, ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਕੀਤਾ ਜਾਂਦਾ।
ਮਨਾਵਰ ਮਸੀਹ ਉਹਨਾਂ ਦਾ ਰਿਸ਼ਤੇ 'ਚ ਮਾਮਾ ਲੱਗਦਾ ਨਾ ਜੀ। ਹਾਂਜੀ।
ਭਾਈਚਾਰਕ ਸਾਂਝ ਹੋਣ ਕਰਕੇ ਪੱਖ ਪੂਰਿਆ ਜਾ ਰਿਹਾ।
ਹਾਂਜੀ ਹਾਂਜੀ, ਪੱਖ ਪੂਰਨ ਡਿਆ ਜੀ ਉਹਨਾਂ ਦਾ। ਹਾਂਜੀ।
ਇੱਥੇ ਪੀੜਤ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਉਹਨਾਂ ਦਾ ਬਹੁਤ ਵੱਡਾ ਦਰਦ ਹੈ, ਤਾਂ ਇਸੇ ਨੂੰ ਲੈ ਕੇ ਜਿਹੜੀ ਦੂਜੀ ਧਿਰ ਦਾ ਪੱਖ ਲੈਣਾ ਬਣਦਾ ਹੈ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਤਾਂ ਜਿਹੜਾ ਦਰਖਾਸਤ ਦੇ ਵਿੱਚ ਨੰਬਰ ਦਿੱਤਾ ਹੋਇਆ, ਤਾਂ ਇਸ ਨੰਬਰ ਨੂੰ ਡਾਇਲ ਕੀਤਾ ਹੋਇਆ, ਪਰ ਇਹ ਨੰਬਰ ਹੈ ਜਿਹੜਾ ਬੰਦ ਆ ਰਿਹਾ ਹੈ। ਤੇ ਅਸੀਂ Parwaz Media ਅਦਾਰੇ ਦੇ ਮਾਧਿਅਮ ਦੇ ਰਾਹੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਜੇ ਉਹ ਵੀ ਆਪਣਾ ਪੱਖ ਰੱਖਣਾ ਚਾਹੁੰਦੇ ਨੇ, ਜੇ ਉਹਨਾਂ ਨੂੰ ਲੱਗਦਾ ਕਿ ਅਸੀਂ ਸਹੀ ਹੈ, ਸਾਡੀ ਕੋਈ ਗਲਤੀ ਨਹੀਂ, ਤੇ ਉਹ ਵੀ ਆਪਣਾ ਪੱਖ ਹੈ ਜਿਹੜਾ ਸਾਡੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ, ਆਵਾਮ ਤੱਕ ਲੈ ਕੇ ਜਾ ਸਕਦੇ ਨੇ। ਤੇ ਸੱਚਮੁੱਚ ਜਿਸ ਇੰਟਰਵਿਊ ਨੂੰ ਮਹਿਸੂਸ ਕਰਦਿਆਂ ਹੋਇਆਂ, ਦੇਖਦਿਆਂ ਹੋਇਆਂ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਇਸ ਪਰਿਵਾਰ ਦੇ ਨਾਲ ਵਧੀਕੀ ਹੋਈ ਹੈ, ਤੇ ਇਸ ਪਰਿਵਾਰ ਦੀ ਹਮਾਇਤ ਕਰਨੀ ਵੀ ਲਾਜ਼ਮੀ ਹੈ। ਭਵਿੱਖ ਦੇ ਵਿੱਚ ਵੀ ਤੁਹਾਡੇ ਤੋਂ ਬਹੁਤ ਸਾਰੀਆਂ ਉਮੀਦਾਂ ਉਹਨਾਂ ਲੋਕਾਂ ਨੂੰ ਨੇ ਜਿਹੜੇ ਲੋਕ ਇਨਸਾਫ ਵਾਸਤੇ ਇਨਸਾਫ ਦੀ ਗੁਹਾਰ ਲਗਾ ਕੇ ਬੈਠੇ ਹੋਏ ਨੇ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।